ਹੈ, ਜੇ ਇੱਕ ਪਰਸੈਂਟ ਕਰ ਲਈਏ, ਤੀਹ ਚਾਲੀ ਹਜ਼ਾਰ ਤੇ ਜਾਂਦਾ ਹੈ, ਪਰ ਅਸੀਂ ਅੱਜ ਵੀ ਜ਼ੋਰ ਲਾ ਕੇ ਜਿਹੜਾ ਇਕੱਠ ਹੈ ਪੰਜਾਹ ਹਜ਼ਾਰ ਕਰਦੇ ਹਾਂ। ਜੇ ਸਾਡੇ ਕੋਲ ਪੱਕੇ ਵਰਕਰ ਹੈ ਤਾਂ ਵੱਧ ਤੋਂ ਵੱਧ ਤਿੰਨ ਚਾਰ ਹਜ਼ਾਰ ਦੀ ਗਿਣਤੀ 'ਚ ਹੈ। ਜੇ ਇਹੀ ਜੀ ਫੌਜ ਹੈ, ਚਾਹੇ ਰਾਤ ਨੂੰ ਬੁਲਾ ਲਓ, ਉਹਦੀ ਗਿਣਤੀ ਵੀ ਤਿੰਨ ਚਾਰ ਹਜ਼ਾਰ ਹੈ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਗਿਣਤੀ ਹੈ, ਇਹ ਵਧਾਉਣੀ ਪਊਗੀ। ਜਿਹੜੇ ਉਹ ਬਾਈ ਕਹਿੰਦੇ ਹੈ ਕਿ ਰਿਵਾਲਵਰ ਸਾਡੀ ਗੱਡੀ 'ਚ ਪਿਆ ਹੈ, ਅਸੀਂ ਤਾਂ ਬੰਦਾ ਵਿੱਚ ਮਾਰ ਦਿੰਦੇ ਆ, ਉਹ ਨਿਸ਼ਾਨ ਸਾਹਿਬ ਸਿੰਘ ਪੁੱਛ ਕੇ ਦੇਖ ਲੈਣ। ਫਰੀਦਕੋਟ ਦੇ ਵਿੱਚ ਸ਼ਰੂਤੀ ਨਾਂ ਦੀ ਕੁੜੀ ਨੂੰ ਘਰੋਂ ਚੱਕ ਕੇ ਲੈ ਕੇ ਗਿਆ ਸੀ, ਬਾਦਲ ਦੀ ਮੁੱਛ ਦਾ ਬਾਲ ਸੀ, ਉਹਨੂੰ ਪੁੱਛ ਕੇ ਦੇਖ ਲੈਣ ਆ, ਉਹਨੂੰ ਮਰਨ ਤੱਕ ਸਜ਼ਾ ਕਰਵਾਈ ਹੈ, ਜਿਹੜਾ ਕਹਿੰਦਾ ਸੀ ਮੇਰੀ ਹਵਾ ਬੰਦੀ ਕੋਈ ਝਾਕਦਾ। ਜੇ ਅਗਲੀ ਉਹਨਾਂ ਨੇ ਉਦਾਹਰਨ ਲੈਣੀ ਹੈ, ਉਹ ਜਾ ਕੇ ਜਿਹੜੇ ਵੱਡੇ ਧਨਾਢ ਹੈ, ਜਿਹੜੇ ਵੱਡੇ ਵੱਡੇ ਲੋਕ ਹੈ, ਉਹਨਾਂ ਨੂੰ ਜਾ ਕੇ ਪੁੱਛ ਲੈਣ ਕਿ ਜਦੋਂ ਇਹ ਜਥੇਬੰਦੀ ਨਾਲ ਮੱਥਾ ਲੱਗਦਾ ਹੈ, ਉਦੋਂ ਗੱਡੀ 'ਚ ਜਿਹੜਾ ਕਹਿੰਦਾ ਪਿਸਤੌਲ ਭਰਿਆ ਪਿਆ ਹੈ, ਪਿਸਤੌਲ ਤਾਂ ਦੁਕਾਨਾਂ 'ਚ ਬਹੁਤ ਪਏ ਹੈ। ਬੰਦੇ ਤੇ ਜਦ ਟੱਕਰ ਲੱਗਦੀ ਹੈ, ਜਾਂ ਬੰਦੇ ਨਾਲ ਹਮਲਾ ਕਰਨਾ ਪੈਂਦਾ ਹੈ, ਫੇਰ ਪਤਾ ਲੱਗਦਾ ਹੈ। ਦੋਸਤੋ, ਇੱਕ ਗੱਲ ਸਾਫ਼ ਹੈ ਕਿ ਅੱਜ ਇਹ ਜਿਹੜੀਆਂ ਧਮਕੀਆਂ ਦਿੰਦੇ ਹੈ, ਬਾਈ ਤੁਸੀਂ ਚੌਲ ਖਾ
ਲਈ ਜੋ ਲੜਦੇ ਲੋਕ ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਹੁਣ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਸਾਡੀਆਂ ਭੈਣਾਂ ਦਾ ਬਹੁਤ।